Punjabi News channel ਵੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਅਕਾਲੀ ਦਲ ਨੂੰ ਲੱਗਿਆ ਵੱਡਾ ਝਟਕਾ, ਬੰਗਾ ਤੋਂ ਵਿਧਾਇਕ ਡਾਕਟਰ ਸੁਖਵਿੰਦਰ ਸੁੱਖੀ ਆਪ 'ਚ ਹੋਏ ਸ਼ਾਮਲ। ਪੰਜਾਬ ਕੈਬਨਿਟ ਦੀ ਬੈਠਕ ਵਿੱਚ ਇਹਨਾਂ ਫੈਸਲਿਆਂ ਉੱਤੇ ਲੱਗੀ ਮੋਹਰ। ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਕਹੀ ਵੱਡੀ ਗੱਲ, ਪੰਜਾਬ ਸਰਕਾਰ ਨੇ ਨਸ਼ਾ ਤਸਕਰ ਨੂੰ ਕਿਉਂ ਭੇਜਿਆ ਡਿਬਰੂਗੜ੍ਹ ਜੇਲ੍ਹ? ਸੀਐਮ bhagwant mann ਦੇ ਰਾਮ ਰਹੀਮ ਨਾਲ ਲਿੰਕ ਆਏ ਸਾਹਮਣੇ, ਅਕਾਲੀ ਦਲ ਲੈ ਕੇ ਆਇਆ ਸਬੂਤ। ਰਾਜਪਾਲ ਦਾ ਅਹੁਦਾ ਖਤਮ ਕੀਤਾ ਜਾਵੇ, ਇਹ ਲੋਕਤੰਤਰ ਤੇ ਬੋਝ ਬਣ ਰਿਹਾ, ਮਨੀਸ਼ ਸਿਸੋਦੀਆ। ਪੰਚਾਇਤੀ ਚੋਣਾਂ ਬਾਰੇ ਵਿਧਾਇਕ ਖੁੱਲ੍ਹੀਆਂ ਚੋਣਾਂ ਦੇ ਹੱਕ 'ਚ, ਸੀਐਮ ਮਾਨ ਨੇ ਕਿਹਾ ਸੰਵਿਧਾਨ ਨਹੀਂ ਦਿੰਦਾ ਇਸ ਦੀ ਇਜਾਜ਼ਤ। ਆਗੂ ਨੇ ਬੈਂਕ 'ਚ ਵੜ ਕੇ ਬ੍ਰਾਂਚ ਮੈਨੇਜਰ ਤੇ ਕੀਤੀ ਥੱਪੜਾਂ ਦੀ ਬਰਸਾਤ, ਭੱਜਿਆ ਤਾਂ ਫੜ ਕੇ ਫੇਰ ਕੁੱਟਿਆ। ਸ਼੍ਰੋਮਣੀ ਕਮੇਟੀ ਦੇ ਕੁਝ ਮੈਂਬਰਾਂ ਨੇ ਇਕੱਠੇ ਹੋ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਦਿੱਤਾ ਮੰਗ ਪੱਤਰ। ਵਿਨੇਸ਼ ਫੋਗਾਟ ਨੂੰ ਨਹੀਂ ਮਿਲੇਗਾ ਸਿਲਵਰ ਮੈਡਲ, ਸੀਏਐਸ ਨੇ ਅਪੀਲ ਕੀਤੀ ਖਾਰਜ। ਪੰਜਾਬ ਦੀ ਚੁਹੱਤਰ ਸੌ ਏਕੜ ਵਾਹੀਯੋਗ ਜ਼ਮੀਨ ਤੇ ਬਣੇਗਾ ਪ੍ਰੋਜੈਕਟ। ਅਕਾਲੀ ਦਲ ਨੂੰ ਲੱਗਿਆ ਵੱਡਾ ਝਟਕਾ, ਬੰਗਾ ਤੋਂ ਵਿਧਾਇਕ ਡਾਕਟਰ ਸੁਖਵਿੰਦਰ ਸੁੱਖੀ ਆਪ 'ਚ ਹੋਏ ਸ਼ਾਮਲ। ਡਾਕਟਰ ਸੁਖਵਿੰਦਰ ਸੁੱਖੀ ਜਲੰਧਰ ਦੀ ਜ਼ਿਮਨੀ ਚੋਣਾਂ 'ਚ ਅਕਾਲੀ ਦਲ ਤੋਂ ਚੋਣ ਲੜੇ ਸਨ। ਅਕਾਲੀ ਦਲ ਦੇ ਸਿਰਫ ਤਿੰਨ ਹੀ ਵਿਧਾਇਕ ਸਨ। ਹੁਣ ਸੁਖਵਿੰਦਰ ਸੁੱਖੀ ਦੇ ਆਪ ਵਿੱਚ ਜਾਣ ਤੋਂ ਬਾਅਦ ਅਕਾਲੀ ਦਲ ਕੋਲ ਸਿਰਫ ਦੋ ਵਿਧਾਇਕ ਹੀ ਰਹਿ ਗਏ ਹਨ।
ਵਿੱਚ ਬਹੁਤ ਵਿਲੱਖਣ ਕਿਸਮ ਦਾ ਵਾਧਾ ਹੋ ਰਿਹਾ ਹੈ। ਜੋ ਆਮ ਆਦਮੀ ਪਾਰਟੀ ਦਾ ਵਿਚਾਰ ਹੈ, ਜੋ ਆਮ ਆਦਮੀ ਪਾਰਟੀ ਦਾ ਏਜੰਡਾ ਹੈ, ਆਮ ਲੋਕਾਂ ਦੀ ਸੇਵਾ ਕਰਨਾ, ਦਬੇ ਕੁਚਲੇ ਲੋਕਾਂ ਨੂੰ ਉੱਪਰ ਲੈ ਕੇ ਆਉਣਾ, ਪੜ੍ਹਾਈ, ਹੈਲਥ, ਇਨਫਰਾਸਟ੍ਰਕਚਰ, ਰੋਜ਼ਗਾਰ, ਜੋ ਏਜੰਡਾ ਹੈ, ਬਿਲਕੁਲ ਉਸ ਏਜੰਡੇ ਤੇ ਪੂਰੇ ਉਤਰਦੇ ਹੈ। ਵਿਧਾਨ ਸਭਾ ਦੇ ਵਿੱਚ ਤੁਸੀਂ ਉਹਨਾਂ ਨੂੰ ਬੋਲਦੇ ਦੇਖਿਆ ਹੋਣਾ। ਨਵਾਂ ਸ਼ਹਿਰ ਤੋਂ ਸ਼ਹੀਦ ਸ਼ਹੀਦ ਭਗਤ ਸਿੰਘ ਹੋਰਾਂ ਦੀ ਧਰਤੀ ਨੂੰ ਉਹ ਰਿਪਰੈਜ਼ੈਂਟ ਕਰਦੇ ਆ। ਡਾਕਟਰ ਸੁਖਵਿੰਦਰ ਸੁੱਖੀ ਜੀ ਐਮਐਲਏ ਨੇ ਤੇ ਦਬੇ ਕੁਚਲੇ ਲੋਕਾਂ ਲਈ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਵਿਚਾਰਧਾਰਾ ਨੂੰ ਅੱਗੇ ਲੈ ਕੇ ਚੱਲਦੇ ਨੇ। ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਡਾਕਟਰ ਸੁੱਖੀ ਜੀ ਇਹਨਾਂ ਦੋਨਾਂ ਨੂੰ ਰਿਪਰੈਜ਼ੈਂਟ ਕਰਦੇ ਆ। ਸ਼ਹੀਦ ਭਗਤ ਸਿੰਘ ਦੀ ਧਰਤੀ ਤੋਂ ਐਮਐਲਏ ਨੇ ਤੇ ਡਾਕਟਰ ਭੀਮ ਰਾਓ ਅੰਬੇਦਕਰ ਦੀ ਸੋਚ ਦੇ ਧਾਰਨੀ ਨੇ। ਸਾਡੀ ਪਾਰਟੀ ਨੂੰ ਅੱਜ ਬਹੁਤ ਬਲ ਮਿਲਿਆ ਔਰ ਸਾਨੂੰ ਇੱਕ ਐਸਾ ਨੇਤਾ ਜਿਹੜਾ ਦਬੇ ਕੁਚਲੇ ਲੋਕਾਂ ਦੀਆਂ ਸਮੱਸਿਆਵਾਂ ਜਾਣਦਾ, ਖੁਦ ਉਹਨੇ ਪਿੰਡੇ ਤੇ ਹੰਢਾਈਆਂ ਹੋਈਆਂ ਨੇ, ਉਹ ਸਾਡੀ ਪਾਰਟੀ ਜੁਆਇਨ ਕਰ ਰਿਹਾ।
ਪੰਜਾਬ ਕੈਬਨਿਟ ਦੀ ਬੈਠਕ ਵਿੱਚ ਇਹਨਾਂ ਫੈਸਲਿਆਂ ਉੱਤੇ ਲੱਗੀ ਮੋਹਰ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਕੈਬਨਿਟ ਨੇ ਸੋਲ੍ਹਵੀਂ ਪੰਜਾਬ ਵਿਧਾਨ ਸਭਾ ਦਾ ਸੱਤਵਾਂ ਸੈਸ਼ਨ ਦੋ ਤੋਂ ਚਾਰ ਸਤੰਬਰ ਤੱਕ ਸੱਦਣ ਦੀ ਪ੍ਰਵਾਨਗੀ ਦੇ ਦਿੱਤੀ। ਇਹ ਫੈਸਲਾ ਮੰਤਰੀ ਮੰਡਲ ਦੀ ਮੀਟਿੰਗ ਦੌਰਾਨ ਲਿਆ ਗਿਆ। ਐਨਓਸੀ ਦੀ ਸ਼ਰਤ ਨੂੰ ਸਿਧਾਂਤਕ ਤੌਰ ਉੱਤੇ ਖਤਮ ਕਰਨ ਨੂੰ ਹਰੀ ਝੰਡੀ। ਪੰਜਾਬ ਫਾਇਰ ਸੇਫਟੀ ਤੇ ਐਮਰਜੈਂਸੀ ਸੇਵਾਵਾਂ ਬਿੱਲ ਦੋ ਹਜ਼ਾਰ ਚੌਵੀ ਨੂੰ ਪ੍ਰਵਾਨਗੀ।
ਸੱਤ ਗ੍ਰਾਮ ਨਿਆਂਇਆਲਿਆਂ ਵਿੱਚ ਉਣੰਜਾ ਅਸਾਮੀਆਂ ਸਿਰਜਣ ਦਾ ਫੈਸਲਾ। ਪੰਜਾਬ ਵਿੱਚ ਰਜਿਸਟਰਡ ਟੂਰਿਸਟ ਵਾਹਨਾਂ ਉੱਤੇ ਮੋਟਰ ਵਾਹਨ ਟੈਕਸ ਘਟਾਇਆ। ਪੰਜਾਬ ਪਾਰਟਨਰਸ਼ਿਪ ਨਿਯਮ ਉੱਨੀ ਸੌ ਬੱਤੀ ਵਿੱਚ ਸੋਧ ਨੂੰ ਮਨਜ਼ੂਰੀ। ਯੁਵਕ ਸੇਵਾਵਾਂ ਨੀਤੀ ਦੋ ਹਜ਼ਾਰ ਚੌਵੀ ਨੂੰ ਸਹਿਮਤੀ। ਸਪੋਰਟਸ ਰੈਗੂਲਰ ਕਾਰਡ ਸਰਵਿਸ ਵਿੱਚ ਸੋਧ ਦਾ ਫੈਸਲਾ। ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਕਹੀ ਵੱਡੀ ਗੱਲ, ਪੰਜਾਬ ਸਰਕਾਰ ਨੇ ਨਸ਼ਾ ਤਸਕਰ ਨੂੰ ਕਿਉਂ ਭੇਜਿਆ ਡਿਬਰੂਗੜ੍ਹ ਜੇਲ੍ਹ? ਤਰਸੇਮ ਸਿੰਘ ਨੇ ਕਿਹਾ ਕਿ ਪਤਾ ਲੱਗਾ ਹੈ ਕਿ ਸਰਕਾਰ ਨੇ ਯੋਜਨਾ ਤਹਿਤ ਇੱਕ ਨਸ਼ਾ ਤਸਕਰ ਨੂੰ ਡਿਬਰੂਗੜ੍ਹ ਜੇਲ੍ਹ ਵਿੱਚ ਤਬਦੀਲ ਕਰ ਦਿੱਤਾ ਹੈ। ਸਰਕਾਰ ਦੀ ਨੀਅਤ ਠੀਕ ਨਹੀਂ ਜਾਪਦੀ। ਜੇਕਰ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਨਾਲ ਜੇਲ੍ਹ ਵਿੱਚ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ ਤਾਂ ਪੰਜਾਬ ਸਰਕਾਰ ਜ਼ਿੰਮੇਵਾਰ ਹੋਏਗੀ।
ਚੀਜ਼ ਹੈ ਕਿ ਹੁਣ ਸਾਨੂੰ ਪਤਾ ਲੱਗਾ ਕਿ ਉੱਥੇ ਇੱਕ ਡਰੱਗ ਸਮਗਲਰ ਨੂੰ ਵੀ ਉਹਨਾਂ ਦੀ ਜੇਲ੍ਹ 'ਚ ਉੱਥੇ ਸ਼ਿਫਟ ਕੀਤਾ ਗਿਆ, ਤੇ ਮੇਰਾ ਸਾਨੂੰ ਲੱਗਦਾ ਕਿ ਸਰਕਾਰ ਦੀ ਕੋਈ ਮਨਸਾ ਸਹੀ ਨਹੀਂ ਲੱਗਦੀ। ਉਹਨਾਂ ਨੂੰ ਜਾਂ ਉਹਨਾਂ ਦੇ ਸਾਥੀਆਂ ਨੂੰ ਕੋਈ ਇਹੋ ਜਿਹਾ ਕੋਈ ਸਰੀਰਕ ਨੁਕਸਾਨ ਜਾਂ ਕੋਈ ਇਹੋ ਜਿਹੀਆਂ ਚੀਜ਼ਾਂ ਪਹੁੰਚਾਉਣ ਦੀ ਵੀ ਸ਼ਾਇਦ ਸਾਨੂੰ ਸਾਜ਼ਿਸ਼ ਲੱਗ ਰਹੀ ਹੈ। ਤੇ ਇਹਦੇ ਵਾਸਤੇ ਅਗਰ ਜੇ ਕੋਈ ਇੱਦਾਂ ਦੀ ਕੋਈ ਘਟਨਾ ਵਾਪਰਦੀ ਤਾਂ ਇਸ ਇਹ ਪੰਜਾਬ ਨੂੰ ਰਿਹਾਈ ਨਹੀਂ ਨਾ ਹੋ ਰਹੀ ਜੀ। ਕੁਝ ਕਿਸੇ ਨੂੰ ਛੁੱਟੀ ਦੇ ਦਿੱਤੀ, ਕੋਈ ਜ਼ਮਾਨਤ ਦੇ ਦਿੱਤੀ, ਤੇ ਮੇਰਾ ਖਿਆਲ ਹੈ ਕਿ ਉਹ ਵੀ ਇੱਕ ਪਹਿਲਾਂ ਵੀ ਉਹਨਾਂ ਨੂੰ ਜ਼ਮਾਨਤ ਦਿੱਤੀ ਸੀ, ਫਿਰ ਉਹਨਾਂ ਦੀ ਜ਼ਮਾਨਤ ਕੈਂਸਲ ਕਰਕੇ ਫਿਰ ਉਹਨਾਂ ਨੂੰ ਇਹ ਤੇ ਉਹਨਾਂ ਦੇ ਹਮੇਸ਼ਾ ਉਹਨਾਂ ਦੇ ਸਿਰ 'ਤੇ ਤਲਵਾਰ ਲਟਕੀ ਰਹੀ ਹੈ ਨਾ ਜੀ। ਤੇ ਇਹ ਇਹੋ ਜਿਹੀਆਂ ਜਿਹੜੀਆਂ ਮੈਂ ਅਸੀਂ ਤਾਂ ਪੱਕੀ ਰਿਹਾਈ ਚਾਹੁੰਦੇ ਹਾਂ ਕਿ ਉਹਨਾਂ ਨੂੰ ਪੂਰਨ ਉਹਨਾਂ ਨੇ ਆਪਣੀ ਸਜ਼ਾ ਤੋਂ ਵੀ ਦੋ ਤਿੰਨ ਸਜ਼ਾਵਾਂ ਕੱਟ ਲਈਆਂ ਤਾਂ ਉਹਨਾਂ ਨੂੰ ਛੱਡਿਆ ਜਾਣਾ ਚਾਹੀਦਾ।
ਕੋਈ ਸੁਨੇਹਾ ਵੀ ਕਿਹਾ ਗਿਆ ਗਿਆ ਸੀ ਕਿ ਮੈਂਬਰ ਪਾਰਲੀਮੈਂਟ ਜਿਹੜੇ ਨੇ ਉਹ ਹੁਣ ਚੁਣੇ ਗਏ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਦਾ ਕੋਈ ਸੁਨੇਹਾ?
ਉਹਨਾਂ ਦਾ ਸੁਨੇਹਾ ਵਾ, ਅੱਜ ਉਹਨਾਂ ਦੇ ਚਾਚਾ ਜੀ ਗਏ ਹੋਏ ਉੱਥੇ, ਉਹਨਾਂ ਦਾ ਸੁਨੇਹਾ ਹੁਣ ਜੋ ਉੱਥੇ ਉਹ ਪੰਥਕ ਇਕੱਤਰਤਾ 'ਤੇ ਉਹ ਉਹਨਾਂ ਦਾ ਸੁਨੇਹਾ ਲੈਣ ਲੈ ਕੇ ਆਉਣਗੇ, ਉੱਦਣ ਉੱਥੇ ਦੱਸਿਆ ਜਾਊਗਾ। ਤੇ ਬਾਕੀ ਅੰਮ੍ਰਿਤਪਾਲ ਸਿੰਘ ਨੇ ਵੀ ਤੁਸੀਂ ਦੇਖੋ ਕਿ ਸਭ ਪੰਜਾਬ ਤੋਂ ਸਭ ਤੋਂ ਵੱਧ ਬਹੁਮਤ ਨਾਲ ਜਿੱਤੇ ਹੋਏ, ਤੇ ਉਹਨਾਂ 'ਤੇ ਕੋਈ ਇਹੋ ਜਿਹਾ ਐਲੀਗੇਸ਼ਨ ਵੀ ਨਹੀਂ ਗਾ, ਕਿਉਂਕਿ ਪੰਜਾਬ ਦੇ ਲੋਕ ਜੇ ਉਹ ਐਡਾ ਖਤਰਨਾਕ ਆ ਜਿੱਦਾਂ ਦਾ ਇਹ ਵਿਖਾਇਆ ਜਾ ਰਿਹਾ ਹੁੰਦਾ ਤੇ ਉਹ ਲੋਕ ਇੰਨੇ ਇੰਨੀ ਬਹੁਮਤ ਨਾਲ ਉਹਨੂੰ ਜਿਤਾਉਂਦੇ ਨਾ। ਫਿਰ ਸਰਕਾਰ ਅਜੇ ਤੱਕ ਉਹਨਾਂ ਨੂੰ ਇਹ ਕੋਈ ਰਿਹਾਈ ਵਾਸਤੇ, ਕੋਈ ਉਹਨਾਂ ਦੀ ਐਨ ਐਸ ਏ ਖਤਮ ਕਰਨ ਵਾਸਤੇ ਕੋਈ ਵੀ ਕਾਰਵਾਈ ਨਹੀਂ ਕਰ ਰਹੀ। ਇਸ ਕਰਕੇ ਲੋਕਾਂ ਦੇ ਮਨਾਂ, ਜੋ ਸੰਗਤਾਂ ਦੇ ਮਨ 'ਚ ਬਹੁਤ ਵੱਡਾ ਰੋਸ ਆ ਇਲਾਕੇ ਦੀਆਂ, ਪੂਰੇ ਪੰਜਾਬ ਦੀਆਂ ਦੇ। ਤੋ ਇਸ ਕਰਕੇ ਉਹਨਾਂ ਨੇ ਸਾਨੂੰ ਇਹ ਕਿਹਾ ਕਿ ਆਪਾਂ ਨੂੰ ਕੋਈ ਨਾ ਕੋਈ ਇਹਦੇ ਵਾਸਤੇ ਕੋਈ ਇਹ ਪੰਥਕ ਇਕੱਤਰ।
ਸੀਐਮ bhagwant mann ਦੇ ਰਾਮ ਰਹੀਮ ਨਾਲ ਲਿੰਕ ਆਏ ਸਾਹਮਣੇ, ਅਕਾਲੀ ਦਲ ਲੈ ਕੇ ਆਇਆ ਸਬੂਤ। ਸ਼੍ਰੋਮਣੀ ਅਕਾਲੀ ਦਲ ਨੇ ਅੱਜ ਦੋਸ਼ ਲਾਇਆ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਉਹਨਾਂ ਦੀ ਆਮ ਆਦਮੀ ਪਾਰਟੀ ਦੀ ਹਰਿਆਣਾ ਚੋਣਾਂ ਵਿੱਚ ਵੋਟਾਂ ਲੈਣ ਲਈ ਡੇਰਾ ਮੁਖੀ ਗੁਰਮੀਤ ਰਾਮ ਰਹੀਮ ਨਾਲ ਅੰਦਰੂਨੀ ਗੰਢ-ਤੁੱਪ ਹੈ। ਇਸੇ ਕਾਰਨ ਉਹ ਡੇਰਾ ਮੁਖੀ ਖਿਲਾਫ ਧਾਰਾ ਦੋ ਸੌ ਪਚਾਨਵੇਂ ਏ ਤਹਿਤ ਮੁਕੱਦਮਾ ਚਲਾਉਣ ਦੀ ਪ੍ਰਵਾਨਗੀ ਨਹੀਂ ਦੇ ਰਹੇ। ਹਾਲਾਂਕਿ ਫਾਈਲ ਤਿੰਨ ਸਾਲਾਂ ਤੋਂ ਮੁੱਖ ਮੰਤਰੀ ਦੇ ਟੇਬਲ ਤੇ ਪਈ ਹੈ।
ਦੇ ਖਿਲਾਫ ਜਿਹੜਾ ਰਾਮ ਰਹੀਮ ਹੈ, ਉਹਦੀ ਦੋ ਸੌ ਪਚਾਨਵੇਂ ਦੀ ਸੈਂਕਸ਼ਨ ਪੰਜਾਬ ਸਰਕਾਰ ਰੋਕ ਕੇ ਬੈਠੀ।
ਉਹ ਕਿਉਂ ਨਹੀਂ ਸੈਂਕਸ਼ਨ ਦੇ ਰਹੇ ਗ੍ਰਹਿ ਮੰਤਰੀ ਸਾਹਿਬ? ਤਿੰਨ ਸਾਲ ਤੋਂ bhagwant mann ਦੇ ਟੇਬਲ ਤੇ ਫਾਈਲ ਪਈ ਹੈ ਤੇ ਭਗਵੰਤ ਮਾਨ ਸਾਹਿਬ ਤਿੰਨ ਸਾਲ ਤੋਂ ਸੈਂਕਸ਼ਨ ਨਹੀਂ ਦੇ ਰਹੇ। ਬਾਕੀ ਬੰਦਿਆਂ ਦੀ ਸਭ ਦੀ ਸੈਂਕਸ਼ਨ ਦੇਤੀ। ਅਨੁਰਾਗ ਅਗਰਵਾਲ ਸਾਹਿਬ ਦਾ ਆਰਡਰ ਹੈ। ਬਾਕੀ ਜਿਹੜਾ ਸ਼ਕਤੀ ਸਿੰਘ ਹੈ, ਹੋਰ ਜਿਹੜੇ ਅਕਿਊਜ਼ਡ ਨੇ, ਉਹਨਾਂ ਦੀ ਸੈਂਕਸ਼ਨ ਤਾਂ ਦੇਤੀ ਤੇ ਰਾਮ ਰਹੀਮ ਦੀ ਸੈਂਕਸ਼ਨ ਦੇਣ ਲੱਗੇ ਕੀ ਡਰ ਲੱਗਦਾ ਭਗਵੰਤ ਮਾਨ ਸਾਹਿਬ? ਦੱਸੋ ਸੰਗਤ ਨੂੰ, ਕਿਹੜਾ ਅੰਡਰ ਟੇਬਲ ਸਮਝੌਤਾ ਕਿ ਜਿਹੜਾ ਰਾਮ ਰਹੀਮ ਦੀ ਸੈਂਕਸ਼ਨ ਛੱਡ ਕੇ ਤੁਸੀਂ ਬਾਕੀ ਸਾਰਿਆਂ ਦੀ ਸੈਂਕਸ਼ਨ ਦੇਤੀ? ਔਰ ਇਹ ਤੁਹਾਨੂੰ ਸਵਾਲ ਤੁਹਾਡਾ ਐਸਐਸਪੀ ਵੀ ਪੁੱਛ ਰਿਹਾ। ਤੁਹਾਡੇ ਐਸਐਸਪੀ ਨੇ ਵੀ ਇੱਕ ਚਿੱਠੀ ਲਿਖੀ ਹੈ ਕਿ ਦੋ ਸੌ ਪਚਾਨਵੇਂ ਏ ਦੇ ਕੇਸ 'ਚ ਰਾਮ ਰਹੀਮ ਦੀ ਸੈਂਕਸ਼ਨ ਗ੍ਰਹਿ ਵਿਭਾਗ ਕਿਉਂ ਨਹੀਂ ਦੇ ਰਿਹਾ? ਇਹ ਤੁਹਾਡਾ ਐਸਐਸਪੀ ਤੁਹਾਨੂੰ ਪੁੱਛ ਰਿਹਾ, ਡਾਕੂਮੈਂਟ ਹੈ। ਕੀ ਤੁਹਾਡੀ ਐਸਾ ਸਮਝੌਤਾ ਹੈ? ਤੇ ਗੱਲਾਂ ਥ੍ਰੈਟਿਕਸ ਦੀਆਂ, ਸਵਾਲ ਸ਼੍ਰੋਮਣੀ ਅਕਾਲੀ ਦਲ ਤੇ ਕਿ ਅਸਲ ਮੁੱਦੇ ਮੈਂ ਲੁਕੋ ਲਾਂ ਆਪਣੇ, ਮੈਂ ਸਮਝੌਤੇ ਜਿਹੜੇ ਮੈਂ ਡੇਰੇ ਨਾਲ ਕਰੀ ਬੈਠਾ, ਮੈਂ ਹਰਿਆਣੇ 'ਚ ਵੋਟਾਂ ਲੈਣੀਆਂ ਨੇ, ਕੇਜਰੀਵਾਲ ਨੂੰ ਫਾਇਦਾ।
ਰਾਜਪਾਲ ਦਾ ਅਹੁਦਾ ਖਤਮ ਕੀਤਾ ਜਾਵੇ, ਲੋਕਤੰਤਰ ਤੇ ਬੋਝ ਬਣ ਰਿਹਾ ਹੈ: ਮਨੀਸ਼ ਸਿਸੋਦੀਆ। ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਨੇ ਬੁੱਧਵਾਰ ਨੂੰ ਕਿਹਾ ਕਿ ਰਾਜਪਾਲ ਦਾ ਅਹੁਦਾ ਖਤਮ ਕੀਤਾ ਜਾਣਾ ਚਾਹੀਦਾ ਹੈ, ਕਿਉਂਕਿ ਇਹ ਸੰਸਥਾ ਲੋਕਤੰਤਰ ਤੇ ਬੋਝ ਬਣ ਰਹੀ ਹੈ। ਉਹਨਾਂ ਦਾਅਵਾ ਕੀਤਾ ਕਿ ਰਾਜਪਾਲਾਂ ਦਾ ਕੰਮ ਸਿਰਫ ਗੈਰ ਐਨਡੀਏ ਪਾਰਟੀਆਂ ਵੱਲੋਂ ਚਲਾਈਆਂ ਜਾ ਰਹੀਆਂ ਸਰਕਾਰਾਂ ਦੇ ਕੰਮਕਾਜ ਨੂੰ ਰੋਕਣਾ ਰਹਿ ਗਿਆ ਹੈ। ਪੰਚਾਇਤੀ ਚੋਣਾਂ ਬਾਰੇ ਵਿਧਾਇਕ ਖੁੱਲ੍ਹੀਆਂ ਚੋਣਾਂ ਦੇ ਹੱਕ 'ਚ, ਸੀਐਮ ਮਾਨ ਨੇ ਕਿਹਾ, ਸੰਵਿਧਾਨ ਨਹੀਂ ਦਿੰਦਾ ਇਸ ਦੀ ਇਜਾਜ਼ਤ। ਮੁੱਖ ਮੰਤਰੀ ਭਗਵੰਤ ਮਾਨ ਨੇ ਪੰਚਾਇਤੀ ਚੋਣਾਂ ਬਾਰੇ ਮੰਗਲਵਾਰ ਨੂੰ ਆਪਣੀ ਰਿਹਾਇਸ਼ ਤੇ ਪਾਰਟੀਆਂ ਦੇ ਮੰਤਰੀਆਂ, ਵਿਧਾਇਕਾਂ ਤੇ ਸੰਸਦ ਮੈਂਬਰਾਂ ਨਾਲ ਵਿਸ਼ੇਸ਼ ਬੈਠਕ ਕਰਕੇ ਚਰਚਾ ਕੀਤੀ। ਇਸ ਦੌਰਾਨ ਪਾਰਟੀ ਦੇ ਸਕੱਤਰ ਜਨਰਲ ਡਾਕਟਰ ਸੰਦੀਪ ਪਾਠਕ ਵੀ ਹਾਜ਼ਰ ਰਹੇ। ਦੱਸਿਆ ਜਾਂਦਾ ਹੈ ਕਿ ਜ਼ਿਆਦਾਤਰ ਵਿਧਾਇਕਾਂ ਨੇ ਪੰਚਾਇਤੀ ਚੋਣਾਂ ਬਿਨਾਂ ਚੋਣ ਨਿਸ਼ਾਨ ਤੇ ਬਿਨਾਂ ਵਾਰਡਬੰਦੀ ਦੇ ਓਪਨ ਕਰਵਾਉਣ ਦਾ ਸੁਝਾਅ ਦਿੱਤਾ, ਪਰ ਮੁੱਖ ਮੰਤਰੀ ਨੇ ਸੰਵਿਧਾਨ ਦੀ ਧਾਰਾ ਦੋ ਸੌ ਤਰਤਾਲੀ ਸੀ ਦਾ ਹਵਾਲਾ ਦਿੰਦਿਆਂ ਕਿਹਾ ਕਿ ਸੰਵਿਧਾਨ ਬਿਨਾਂ ਵਾਰਡਬੰਦੀ ਚੋਣ ਕਰਵਾਉਣ ਦੀ ਆਗਿਆ ਨਹੀਂ ਦਿੰਦਾ। ਇਸ ਤਰ੍ਹਾਂ ਸਪਸ਼ਟ ਹੈ ਕਿ ਪੰਚਾਇਤਾਂ ਦੀ ਵਾਰਡਬੰਦੀ ਕਰਨੀ ਹੀ ਪਵੇਗੀ। ਹਾਲਾਂਕਿ ਬੈਠਕ ਦੌਰਾਨ ਪਾਰਟੀ ਦੇ ਚੋਣ ਨਿਸ਼ਾਨ ਤੋਂ ਬਗੈਰ ਚੋਣ ਕਰਵਾਉਣ ਤੇ ਸਹਿਮਤੀ ਬਣੀ ਦੱਸੀ ਜਾ ਰਹੀ ਹੈ। ਇੱਥੇ ਦੱਸਿਆ ਜਾਂਦਾ ਹੈ ਕਿ ਮੁੱਖ ਮੰਤਰੀ ਨੇ ਬੁੱਧਵਾਰ ਸਵੇਰੇ ਪੰਜਾਬ ਵਜ਼ਾਰਤ ਦੀ ਮੀਟਿੰਗ ਬੁਲਾਈ ਹੋਈ ਹੈ। ਆਗੂ ਨੇ ਬੈਂਕ 'ਚ ਵੜ ਬ੍ਰਾਂਚ ਮੈਨੇਜਰ ਤੇ ਕੀਤੀ ਥੱਪੜਾਂ ਦੀ ਬਰਸਾਤ, ਭੱਜਿਆ ਤਾਂ ਫੜ ਕੇ ਫੇਰ ਕੁੱਟਿਆ। ਇਹ ਘਟਨਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ 'ਚ ਮਜ਼ਦੂਰ ਨਾਂ ਦਾ ਵਿਅਕਤੀ ਬੈਂਕ ਦੇ ਅੰਦਰ ਬ੍ਰਾਂਚ ਮੈਨੇਜਰ ਨੂੰ ਥੱਪੜ ਮਾਰਦਾ ਦੇਖਿਆ ਜਾ ਸਕਦਾ ਹੈ। ਵੀਡੀਓ 'ਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਮਜ਼ਦੂਰ ਨੇ ਪਹਿਲਾਂ ਬ੍ਰਾਂਚ ਮੈਨੇਜਰ ਨੂੰ ਥੱਪੜ ਮਾਰਿਆ, ਫਿਰ ਭੱਜਦੇ ਹੋਏ ਉਸ ਨੂੰ ਫੜ ਲਿਆ ਤੇ ਫਿਰ ਮਾਰਿਆ। ਘਟਨਾ ਦੀ ਵੀਡੀਓ 'ਚ ਦੇਖਿਆ ਜਾ ਸਕਦਾ ਹੈ ਕਿ ਮਜ਼ਦੂਰ ਨੇ ਬ੍ਰਾਂਚ ਮੈਨੇਜਰ ਨੂੰ ਨਹੀਂ, ਸਗੋਂ ਪੂਰੇ ਬੈਂਕ ਸਟਾਫ ਨੂੰ ਵੀ ਆਪਣੀ ਧੱਕੇਸ਼ਾਹੀ ਦਾ ਸ਼ਿਕਾਰ ਬਣਾਇਆ।
ਇਸ ਘਟਨਾ ਨੇ ਸਾਬਤ ਕਰ ਦਿੱਤਾ ਕਿ ਬੈਂਕ ਵਿੱਚ ਕੰਮ ਕਰਨ ਵਾਲਾ ਮੁਲਾਜ਼ਮ ਕਿੰਨਾ ਲਾਚਾਰ ਅਤੇ ਕਮਜ਼ੋਰ ਹੋ ਸਕਦਾ ਹੈ, ਜਦੋਂ ਕੋਈ ਵੀ ਮਾਮੂਲੀ ਆਗੂ ਬੈਂਕ ਵਿੱਚ ਦਾਖਲ ਹੋ ਕੇ ਉਸ ਨੂੰ ਥੱਪੜ ਮਾਰ ਸਕਦਾ ਹੈ ਅਤੇ ਉਹ ਕੁਝ ਵੀ ਕਰਨ ਤੋਂ ਅਸਮਰੱਥ ਹੈ। ਸ਼੍ਰੋਮਣੀ ਕਮੇਟੀ ਦੇ ਕੁਝ ਮੈਂਬਰਾਂ ਨੇ ਇਕੱਠੇ ਹੋ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਦਿੱਤਾ ਮੰਗ ਪੱਤਰ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੁਝ ਮੈਂਬਰਾਂ ਨੇ ਇਕੱਠੇ ਹੋ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮੰਗ ਪੱਤਰ ਦਿੱਤਾ ਹੈ। ਸੁਖਬੀਰ ਸਿੰਘ ਬਾਦਲ ਵੱਲੋਂ ਸੌਦਾ ਸਾਧ ਨੂੰ ਮਾਫੀ ਦੇਣ ਸਬੰਧ ਵਿੱਚ ਚੱਲੀਆਂ ਵੱਖ-ਵੱਖ ਚੈਨਲਾਂ ਤੇ ਇੰਟਰਵਿਊ ਦੀ ਪੈਨ ਡਰਾਈਵ ਵੀ ਬਣਾ ਕੇ ਸਿੰਘ ਸਾਹਿਬ ਨੂੰ ਸੌਂਪੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੇ ਅਪੀਲ ਕੀਤੀ ਕਿ ਸੁਖਬੀਰ ਸਿੰਘ ਬਾਦਲ ਨੂੰ ਇਸ ਸਬੰਧ ਵਿੱਚ ਸਜ਼ਾ ਪੰਥਕ ਭਾਵਨਾਵਾਂ ਨੂੰ ਧਿਆਨ ਹਿੱਤ ਰੱਖਦੇ ਹੋਏ ਦਿੱਤੀ ਜਾਵੇ। ਵਿਨੇਸ਼ ਫੋਗਾਟ ਨੂੰ ਨਹੀਂ ਮਿਲੇਗਾ ਸਿਲਵਰ ਮੈਡਲ, ਸੀਏਐਸ ਨੇ ਅਪੀਲ ਕੀਤੀ ਖਾਰਜ। ਵਿਨੇਸ਼ ਫੋਗਾਟ ਮਾਮਲੇ ਤੇ ਸੀਏਐਸ ਨੇ ਆਪਣਾ ਵੱਡਾ ਫੈਸਲਾ ਸੁਣਾਇਆ ਹੈ। ਪੀਟੀਆਈ ਦੀ ਰਿਪੋਰਟ ਮੁਤਾਬਕ ਸੀਏਐਸ ਨੇ ਵਿਨੇਸ਼ ਦੀ ਅਪੀਲ ਨੂੰ ਰੱਦ ਕਰ ਦਿੱਤਾ ਹੈ। ਵਿਨੇਸ਼ ਫੋਗਾਟ ਦੁਆਰਾ ਪੈਰਿਸ ਓਲੰਪਿਕ 'ਚ ਅਯੋਗ ਕਰਾਰ ਦਿੱਤੇ ਜਾਣ ਤੋਂ ਬਾਅਦ ਚਾਂਦੀ ਦਾ ਤਗਮਾ ਦੇਣ ਲਈ International Council of Arbitration for Sports ਨੂੰ ਅਪੀਲ ਕੀਤੀ ਗਈ ਸੀ। ਸੀਏਐਸ ਨੇ ਵਿਨੇਸ਼ ਦੀ ਅਪੀਲ ਨੂੰ ਖਾਰਜ ਕਰ ਦਿੱਤਾ ਹੈ ਤੇ ਇਸ ਨਾਲ ਭਾਰਤੀ ਮਹਿਲਾ ਪਹਿਲਵਾਨ ਵਿਨੇਸ਼ ਫੋਗਾਟ ਦਾ ਓਲੰਪਿਕ ਤਗਮਾ ਜਿੱਤਣ ਦਾ ਸੁਪਨਾ ਵੀ ਚਕਨਾਚੂਰ ਹੋ ਗਿਆ ਹੈ। ਪੰਜਾਬ ਦੀ ਚੁਹੱਤਰ ਸੌ ਏਕੜ ਵਾਹੀਯੋਗ ਜ਼ਮੀਨ ਤੇ ਬਣੇਗਾ ਪ੍ਰੋਜੈਕਟ। ਦਿੱਲੀ ਕਟੜਾ ਗ੍ਰੀਨਫੀਲਡ ਐਕਸਪ੍ਰੈਸ ਵੇ ਲਈ ਪੰਜਾਬ ਭਰ ਵਿੱਚ ਕਿਸਾਨਾਂ ਦੀ ਚੁਹੱਤਰ ਸੌ ਏਕੜ ਦੇ ਕਰੀਬ ਵਾਹੀਯੋਗ ਜ਼ਮੀਨ ਐਕਵਾਇਰ ਕੀਤੀ ਗਈ ਹੈ। ਇਸ ਪ੍ਰੋਜੈਕਟ ਨਾਲ ਲੋਕਾਂ ਦਾ ਸੜਕੀ ਮਾਰਗ ਰਾਹੀਂ ਦਿੱਲੀ ਤੋਂ ਕਟੜਾ ਤੱਕ ਲਈ ਸਮਾਂ ਜ਼ਰੂਰ ਬਚੇਗਾ, ਪਰ ਬਾਕੀ ਹੋਰ ਫਾਇਦਾ ਹੁੰਦਾ ਨਜ਼ਰ ਨਹੀਂ ਆ ਰਿਹਾ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕरें ਐਂਡ ਰੋਜ਼ਾਨਾ ਖਬਰਾਂ ਲਈ ਚੈਨਲ ਨੂੰ ਸਬਸਕ੍ਰਾਈਬ ਕरें ਤਾਂ ਜੋ ਹਰ ਪ੍ਰਕਾਰ ਦੀ ਖਬਰ ਤੁਹਾਡੇ ਕੋਲ ਜਲਦੀ ਪਹੁੰਚ ਸਕੇ।